ਮੇਰਾ ਨਾਮ ਸਰਬਜੀਤ ਸਿੰਘ ਆ, ਪਿੰਡ ਉਗੋਕੇ ਆ, ਜ਼ਿਲ੍ਹਾ ਬਰਨਾਲਾ। ਮੇਰੀ ਘਰ ਵਾਲੀ ਦਾ ਨਾਮ ਕਿਰਨ ਕੌਰ ਆ ਅਤੇ ਮੇਰਾ 2023 ਦੇ ਵਿੱਚ ਵਿਆਹ ਹੋਇਆ ਸੀਗਾ ਅਤੇ ਸਾਰੇ ਪੈਸੇ ਅਸੀਂ ਲਾਏ ਸੀਗੇ ਅਤੇ ਜਦੋਂ ਵੀ ਵਿਆਹ ਇਹਨਾਂ ਤੋਂ ਕੋਈ ਵੀ ਖਰਚਾ ਅਸੀਂ ਕੋਈ ਵੀ ਖਰਚਾ ਨਹੀਂ ਲੈਤਾ ਸੀਗਾ। ਅਤੇ ਮੈਨੂੰ ਕਹਿੰਦੀ ਸੀ ਵੀ ਮੈਂ ਤੈਨੂੰ ਵਰਕ ਪਰਮਿਟ ਵੀ ਦਵਾਊਂਗੀ ਅਤੇ ਤੈਨੂੰ ਮੈਂ PR ਵੀ ਦਵਾਊਂਗੀ, ਹੈ ਨਾ, ਵੀ ਤੂੰ ਮੈਨੂੰ ਇੱਕ ਵਾਰ ਵੀ ਪੈਸੇ ਦਵਾ ਕੇ ਲੈ ਜਾ, ਵੀ ਮੇਰੇ ਇੰਨੇ ਬੈਂਡ ਆਏ ਵੀ, ਹੈ ਨਾ, ਵੀ ਤੂੰ ਘਰਦਿਆਂ ਨਾਲ ਵੀ ਗੱਲ ਕਰਕੇ ਵੇਖ ਲਾ ਵੀ ਮੇਰਾ ਵੀ ਜੇ ਵੀਜ਼ਾ ਲਵਾ ਦੇਣ, ਹੈ ਨਾ। ਅਤੇ ਮੈਂ ਘਰਦਿਆਂ ਨਾਲ ਗੱਲ ਕੀਤੀ ਜਦੋਂ, ਅਤੇ ਮੇਰੇ ਮੰਮੀ ਡੈਡੀ ਨਾਲ ਮੈਂ ਜਦੋਂ ਗੱਲ ਕੀਤੀ, ਮੰਮੀ ਡੈਡੀ ਮੇਰੇ ਮੰਨ ਗਏ ਅਤੇ ਹੈ ਨਾ। ਅਤੇ ਮੈਂ ਇਹ ਤੋਂ ਬਾਅਦ ਜਿਹੜੀ ਇਹਨਾਂ ਦਾ ਇਹਦੀ ਫੀਸ ਦਾ ਖਰਚਾ ਅਤੇ ਮੈਂ ਆਪਦੇ ਵਿਆਹ 'ਤੇ ਜਿਹੜਾ ਖਰਚਾ ਕੀਤਾ ਅਤੇ ਅੱਗੇ ਜਿਹੜਾ ਇਹਦਾ ਰਹਿਣ ਦਾ ਖਰਚਾ ਸਾਰਾ ਮੈਂ ਕੀਤਾ। ਮੇਰਾ ਟੋਟਲ 40-45 ਲੱਖ ਰੁਪਏ ਦਾ ਖਰਚਾ ਆਇਆ ਗਾ। ਅਤੇ ਬਾਅਦ ਦੇ ਵਿੱਚ ਇਹ ਆਪਦੇ ਘਰਦਿਆਂ ਨੂੰ ਮੈਥੋਂ ਬਿਨਾਂ ਪੁੱਛੇ, ਅਤੇ ਮੈਂ ਜਦੋਂ ਇੱਥੋਂ ਆਇਆ, ਜਦੋਂ ਮੈਂ ਇੱਥੇ ਆ ਗਿਆ ਕੈਨੇਡਾ, ਅਤੇ ਮੇਰੇ ਤੋਂ ਬਿਨਾਂ ਪੁੱਛੇ ਇਹਨੇ ਆਪਦੇ ਮੰਮੀ ਡੈਡੀ ਦਾ ਅਤੇ ਆਪਦੇ ਭਰਾ ਦਾ ਵੀਜ਼ਾ ਲਵਾਇਆ ਅਤੇ ਆਪਦੇ ਭਰਾ ਨੂੰ ਇਹਨੇ ਸੱਦਿਆ। ਜਦੋਂ ਇਹਨੇ ਆਪਦੇ ਭਰਾ ਨੂੰ ਸੱਦਿਆ ਅਤੇ ਜੋ ਵੀ ਫਿਰ ਇਹਨੇ ਫਿਰ ਦੁਬਾਰੇ ਮੈਥੋਂ ਮੰਗ ਕੀਤੀ, ਮੇਰੇ ਮੰਮੀ ਡੈਡੀ ਨੂੰ ਮੰਗ ਕੀਤੀ, ਜ਼ੋਰ ਪਾਇਆ ਸਾਡੇ 'ਤੇ ਵੀ ਯਾਰ ਵੀ ਮੇਰੇ ਕੋਲ ਕੋਈ ਖਰਚ ਨਹੀਂ ਹੈਗਾ, ਮੇਰੇ ਕੋਲ ਕੋਈ ਵੀ ਪੈਸਾ ਲਾਉਣ ਨੂੰ ਹੈ ਨਹੀਂ ਗਾ, ਹੈ ਨਾ, ਵੀ ਮੇਰੇ ਭਰਾ ਨੂੰ ਇੱਕ ਵਾਰ ਬੁਲਾ ਲਾ, ਹੈ ਨਾ, ਵੀ ਮੈਂ ਤੈਨੂੰ ਸਾਰਾ ਕੁਛ ਸੈੱਟ ਕਰ ਦੂੰਗੀ, ਤੇਰੀ ਵੀ ਲਾਈਫ ਸੈੱਟ ਕਰ ਦੂੰਗੀ, ਨਾਲ ਮੈਂ ਆਪ ਸੈੱਟ ਹੋ ਜੂੰਗੀ, ਨਾਲੇ ਤੇਰੀ, ਹੈ ਨਾ, ਮੇਰੇ ਭਰਾ ਦੀ ਵੀ ਲਾਈਫ ਸੈੱਟ ਹੋ ਜੂਗੀ। ਅਤੇ ਫਿਰ ਮੈਂ ਆਪਦੇ ਡੈਡੀ ਨਾਲ ਗੱਲ ਕੀਤੀ ਅਤੇ ਫਿਰ ਮੇਰੇ ਡੈਡੀ ਨੇ ਇਹਦਾ ਸਾਰਾ ਖਰਚਾ ਚੱਕ ਕੇ ਇਹਦੀ ਟਿਕਟ ਕਰਾਈ ਅਤੇ ਫਿਰ ਇਹਦੇ ਭਰਾ ਨੂੰ ਵੀ ਸੱਦਿਆ। ਜਦੋਂ ਇੱਥੇ ਸੱਦ ਕੇ ਸਾਰਾ ਕੁਛ ਇਹਦੇ ਭਰਾ ਦਾ ਵਰਕ ਪਰਮਿਟ ਜੋ ਕੁਛ ਵੀ ਹੁੰਦਾ ਸੀ, ਅਸੀਂ ਸਾਰਾ ਕੁਛ ਇਹਦਾ ਡਨ ਕੀਤਾ ਫਿਰ ਵੀ ਦੁਬਾਰੇ। ਅਤੇ ਜਦੋਂ ਡਨ ਕਰਤਾ, ਇਹਨੇ ਮੈਨੂੰ ਬਿਨਾਂ ਦੱਸੇ, ਮੈਂ ਕੰਮ 'ਤੇ ਸੀਗਾ ਅਤੇ ਮੈਨੂੰ ਇਹ ਬਿਨਾਂ ਦੱਸੇ ਹੀ ਘਰੋਂ ਬੈਗ ਚੱਕ ਕੇ ਆਪਦੇ ਭਰਾ ਨਾਲ ਵਗ ਗਈ ਅਤੇ ਇਹਨਾਂ ਦੀ ਪਲੈਨਿੰਗ ਪਹਿਲਾਂ ਹੀ ਚੱਲ ਰਹੀ ਸੀਗੀ ਅਤੇ ਮੈਨੂੰ ਕੋਈ ਪਤਾ ਨਹੀਂ, ਕੋਈ ਨਹੀਂ, ਮੈਨੂੰ ਕੁਛ ਵੀ ਨਹੀਂ ਪਤਾ ਸੀਗਾ ਵੀ ਮੇਰੇ ਨਾਲ ਕੀ ਕੁਛ ਕਰ ਰਹੀ ਹੈ ਨਾ। ਅਤੇ ਮੈਂ ਤਾਂ ਆਪਦੇ ਇੱਕ ਤਰ੍ਹਾਂ ਦਾ ਮੈਂ ਇਹਦਾ ਵੀ ਕਹਿ ਲਓ ਅਹਿਸਾਸ ਜਾਂ ਵੀ ਹੈਲਪ ਕਰ ਰਹੇ ਸੀ ਕਦੇ ਭਰਾ ਦੀ ਅਤੇ ਇਹਦੀ ਅਤੇ ਇਹਨਾਂ ਦੇ ਪਰਿਵਾਰ ਦੀ, ਠੀਕ ਆ। ਅਤੇ ਮੈਂ ਬਹੁਤ ਹੈਲਪ ਕੀਤੀ ਆ, ਜੋ ਕੁਛ ਵੀ 1 ਰੁਪਈਆ ਇਹਨਾਂ ਦੇ ਅੱਜ ਤੱਕ ਇਹਨਾਂ ਦੇ ਪਰਿਵਾਰ ਤੋਂ 1 ਰੁਪਈਆ ਵੀ ਨਹੀਂ ਲਵਾਇਆ। ਅਤੇ ਫਿਰ ਵੀ ਮੈਨੂੰ ਆ ਕੇ ਇੱਥੇ ਆਪਦੇ ਭਰਾ ਨੂੰ ਜਦੋਂ ਬੁਲਾ ਲਿਆ, ਫਿਰ ਇਹ ਮੇਰੇ ਨਾਲ ਲੜ ਕਲੇਸ਼, ਬਹੁਤ ਕੁਛ ਲੜਾਈ ਝਗੜਾ ਬਹੁਤ ਕੁਛ ਕਰਨ ਲੱਗ ਗਈ। ਫਿਰ ਜਦੋਂ ਇਹਨੇ ਆਪਣੇ ਭਰਾ ਨੂੰ ਸੱਦ ਲਿਆ ਅਤੇ ਫਿਰ ਇਹ ਮੇਰੇ ਨਾਲ ਲੜਾਈ ਝਗੜਾ ਕਰਨ ਲੱਗ ਗਈ। ਫਿਰ ਇਹ ਫਿਜ਼ੀਕਲ ਰਿਲੇਸ਼ਨ ਤੋਂ ਵੀ ਬਣਾਉਣ ਨੂੰ ਮੈਨੂੰ ਇਨਕਾਰ ਕਰਦੀ ਸੀਗੀ, ਹੈ ਨਾ, ਵੀ ਮੈਂ ਐਂ ਨਹੀਂ ਕਰਦੀ। ਫਿਰ ਲੜਾਈਆਂ ਝਗੜਾ ਕਰਨ ਲੱਗ ਗਈ। ਫਿਰ ਮੇਰੇ ਮੰਮੀ ਡੈਡੀ ਇਹਨਾਂ ਦੇ ਘਰੇ ਵੀ ਗਏ ਸੀਗੇ ਅਤੇ ਪੰਚਾਇਤ ਵੀ ਗਈ ਅਤੇ ਇਹਨਾਂ ਨੇ ਕੋਈ ਇਨਸਾਫ ਨਹੀਂ ਦਿੱਤਾ ਵੀ ਹਾਂ ਅਸੀਂ ਕੁੜੀ ਨੂੰ ਕਹਿ ਦਾਂਗੇ ਇੱਦਾਂ ਕਰਕੇ ਸਾਰਾ ਕੁਛ। ਅਤੇ ਸਾਡੀ ਕੋਈ ਵੀ ਇਹਨਾਂ ਨੇ ਕੋਈ ਵੀ ਨਹੀਂ ਉਦੋਂ ਸੁਣੀ ਹੈਗੀ ਮੰਗ, ਠੀਕ ਹੈ।
ਅਤੇ ਹੁਣ ਮੈਂ ਜਦੋਂ ਮੇਰਾ ਟਾਈਮ ਆਇਆ ਵੀ ਹਾਂ ਮੈਂ ਆਪਦਾ ਵਰਕ ਪਰਮਿਟ ਅਪਲਾਈ ਕਰਨਾ ਜਾਂ ਕੁਛ ਵੀ ਕਰਨਾ ਗਾ, ਅਤੇ ਫਿਰ ਮੈਨੂੰ ਇਹ ਧਮਕੀਆਂ ਦੇਣ ਲੱਗ ਗਈ। ਬਾਅਦ ਦੇ ਵਿੱਚ ਜਦੋਂ ਆਪਦੇ ਭਰਾ ਕੋਲੋਂ ਵਗ ਗਈ ਵੀ ਹਾਂ ਵੀ ਮੈਂ ਤੈਨੂੰ ਰਿਪੋਰਟ ਕਰਾਉਂਗੀ, ਮੈਂ ਤੈਨੂੰ ਇੱਦਾਂ ਕਰੂੰਗੀ ਜੇ ਤੂੰ ਐਂ ਕੀਤਾ। ਮੈਨੂੰ ਇਹ ਪੁਲਿਸ ਤੋਂ ਵੀ ਫੋਨ ਕਰਾਏ ਅਤੇ ਮੈਂ ਦੋ ਵਾਰ ਪੁਲਿਸ ਕੋਲ ਵੀ ਗਿਆ, ਮੇਰੇ ਘਰ ਪੁਲਿਸ ਵੀ ਆਈ ਹੈਗੀ ਆ, ਅਤੇ ਮੈਂ ਫਿਰ ਵੀ ਚੁੱਪ ਹੋ ਗਿਆ। ਅਤੇ ਜਦੋਂ ਲਾਸਟ ਦੇ ਵਿੱਚ ਜਦੋਂ ਵਰਕ ਪਰਮਿਟ ਦਾ ਟਾਈਮ ਆਇਆ ਅਪਲਾਈ ਕਰਨ ਦਾ, ਅਤੇ ਸਾਰੇ ਵਰਕ ਪਰਮਿਟ ਤੋਂ ਜਦੋਂ ਮੈਂ ਇਹਨੂੰ ਕਿਹਾ ਵੀ ਕਿਰਨ ਵੀ ਮੇਰਾ ਵਰਕ ਪਰਮਿਟ ਵਧਾ ਦੇ ਜਾਂ ਇੱਦਾਂ ਕਰ ਦੇ, ਫਿਰ ਇਹ ਸਾਰੀ ਚੀਜ਼ ਤੋਂ ਮੈਨੂੰ ਨਾ ਕਰਨ ਲੱਗ ਗਈ। ਫਿਰ ਮੇਰੇ ਮੰਮੀ ਡੈਡੀ ਵੀ ਗਏ ਇਹਨਾਂ ਦੇ ਘਰ, ਫਿਰ ਪੰਚਾਇਤ ਵੀ ਗਈ ਹੈ ਨਾ, ਸਾਰਾ ਕੁਛ ਕੀਤਾ, ਅਤੇ ਫਿਰ ਵੀ ਇਹਨੇ ਕੋਈ ਵੀ ਇਨਸਾਫ ਜਾਂ ਕੋਈ ਵੀ ਕਿਸੇ ਵੀ ਚੀਜ਼ ਵੱਲ ਰਾਹ ਨਹੀਂ ਪਾਇਆ। ਅਤੇ ਮੇਰਾ ਹੁਣ ਵਰਕ ਪਰਮਿਟ ਖਤਮ ਹੋਣ ਵਾਲਾ ਹੈਗਾ ਗਾ, ਅਤੇ ਮੈਨੂੰ ਇਹ ਜਮਾਂ ਵੀ ਸਾਰੀ ਚੀਜ਼ ਤੋਂ ਨਾਂਹ ਕਰਤਾ ਇਹਨੇ ਵੀ ਹਾਂ ਮੈਂ ਤੈਨੂੰ ਕੁਛ ਨਹੀਂ ਦਿੰਦੀ। ਅੱਗੋਂ ਮੈਨੂੰ ਧਮਕੀਆਂ ਦਿੰਦੀ ਆ ਵੀ ਮੈਂ ਤੈਨੂੰ ਰਿਪੋਰਟ ਕਰਾਉਂਗੀ ਜੇ ਤੂੰ ਐਂ ਕੀਤਾ ਹੈ ਨਾ। ਇਹਦੀ ਦਾਦੀ, ਇਹਦੇ ਮੰਮੀ ਡੈਡੀ ਅਤੇ ਮੈਨੂੰ ਸਾਰੇ ਹੀ ਧਮਕਾਉਂਦੇ ਸੀਗੇ ਵੀ ਹਾਂ ਤੈਨੂੰ ਇੱਦਾਂ ਕਰਕੇ ਰਿਪੋਰਟ ਕਰਾਵਾਂਗੇ, ਅਤੇ ਇਹਦੇ ਮੰਮੀ ਡੈਡੀ ਵੀ ਮੈਨੂੰ ਇੱਦਾਂ ਕਰਦੇ ਸੀਗੇ ਵੀ ਮੈਨੂੰ PR ਵੀ ਨਾ ਦਿਓ ਤੁਸੀਂ, ਵਰਕ ਪਰਮਿਟ ਤਾਂ ਦੇ ਦਿਓ ਮੈਨੂੰ, ਜੋ ਪੈਸੇ ਲੱਗੇ ਆ ਨਾ ਵੀ ਮੈਨੂੰ ਵਰਕ ਪਰਮਿਟ ਦੇ ਵੀ ਮੇਰਾ ਵਰਕ ਪਰਮਿਟ ਹੀ ਵਧਾ ਦਿਓ। ਅਤੇ ਕਿਸੇ ਵੀ ਚੀਜ਼ ਵੱਲ ਨੂੰ ਕੋਈ ਵੀ ਰਾਹ ਮੈਨੂੰ ਕੋਈ ਵੀ ਨਹੀਂ ਦੇ ਰਹੇ ਹੈ ਨਾ। ਮੈਂ ਪ੍ਰਸ਼ਾਸਨ ਨੂੰ ਇਹੀ ਚੀਜ਼ ਦੇ ਵਿੱਚ ਮੰਗ ਕਰਨਾ ਚਾਹੁੰਦਾ ਵੀ ਇਹਨੂੰ ਰਿਪੋਰਟ ਕੀਤਾ ਜਾਵੇ ਅਤੇ ਰਿਪੋਰਟ ਕਰਕੇ ਕੋਈ ਇਹਦੇ 'ਤੇ ਐਕਸ਼ਨ ਲੈਤਾ ਜਾਵੇ, ਅਗਲੀ ਕਾਰਵਾਈ ਆ, ਅਤੇ ਮੈਨੂੰ ਛੇਤੀ ਤੋਂ ਛੇਤੀ ਇਨਸਾਫ ਮਿਲੇ ਅਤੇ ਰਿਪੋਰਟ ਕੀਤਾ ਜਾਵੇ ਕਿਰਨ ਕੌਰ ਨੂੰ। ਅਤੇ ਜੋ ਵੀ ਮੇਰੇ ਨਾਲ ਗਲਤ ਹੋਇਆ ਗਾ, ਅਤੇ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ ਇਹਨੂੰ ਛੇਤੀ ਤੋਂ ਛੇਤੀ ਰਿਪੋਰਟ ਕੀਤਾ ਜਾਵੇ, ਅਤੇ ਮੈਂ ਇਹੀ ਮੰਗ ਕਰਨਾ ਚਾਹੁੰਦਾ ਵੀ ਇਹਨਾਂ 'ਤੇ ਛੇਤੀ ਤੋਂ ਛੇਤੀ ਕੋਈ ਕਾਰਵਾਈ ਕੀਤੀ ਜਾਵੇ।
ਮੇਰਾ ਨਾਮ ਡੋਗਰ ਸਿੰਘ, ਸਾਬਕਾ ਸਰਪੰਚ, ਚੇਅਰਮੈਨ ਬਲਾਕ ਸੰਮਤੀ ਸਹਿਣਾ। ਮੈਂ 25 ਸਤੰਬਰ 2022 ਨੂੰ ਜੀ ਰੀਤੀ ਰਿਵਾਜ਼ਾਂ ਦੇ ਮੁਤਾਬਕ ਮੈਂ ਆਪਦੇ ਬੇਟਾ ਸਰਬਜੀਤ ਸਿੰਘ ਦਾ ਵਿਆਹ ਕਿਰਨ ਕੌਰ ਪੁੱਤਰੀ ਕੁਲਵੰਤ ਰਾਮ, ਪਿੰਡ ਗਲੌਲੀ, ਤਹਿਸੀਲ ਪਾਤੜਾਂ, ਜ਼ਿਲ੍ਹਾ ਪਟਿਆਲਾ ਨਾਲ ਕਰਿਆ ਸੀ ਜੀ।
ਹਾਂਜੀ, ਕਿ ਉਸ ਤੋਂ ਬਾਅਦ ਕੀ ਹੋਇਆ ਸਰ ਇਹ?
ਉਸ ਤੋਂ ਬਾਅਦ ਮੈਂ ਮਤਲਬ ਕਿ ਮੈਨੂੰ ਮੇਰੇ ਸਿਸਟਰ ਨੇ ਹੀ ਮੈਨੂੰ ਮਤਲਬ ਕਿ ਦੱਸ ਪਈ ਸੀ, ਸਾਡੀ ਰਿਸ਼ਤੇਦਾਰੀ ਦੇ ਵਿੱਚੋਂ ਹੀ ਹੈ ਲੜਕੀ ਕਿਰਨ ਕੌਰ, ਇਹਦੇ 6.5 ਬੈਂਡ ਆਏ ਹੋਏ ਸੀ ਅਤੇ ਉਹ ਕਹਿੰਦੇ ਸੀ ਵੀ ਲੜਕੀ ਦੇ ਪੈਸੇ ਲਾਉਣ ਵਾਲੇ ਮਾਂ ਪਿਓ ਸਮਰੱਥ ਨਹੀਂ ਹੈਗੇ ਅਤੇ ਵੀ ਮਤਲਬ ਕਿ ਪੈਸੇ ਤੁਹਾਨੂੰ ਲਾਉਣੇ ਪੈਣੇ ਆ ਅਤੇ ਮਤਲਬ ਕਿ ਲੜਕੇ ਦਾ ਤੁਸੀਂ ਲੜਕੀ ਨਾਲ ਵਿਆਹ ਕਰ ਲਓ। ਮੈਂ ਕਿਹਾ ਚਲੋ ਠੀਕ ਹੈ ਜੀ। ਸਾਨੂੰ ਮਤਲਬ ਕਿ ਮੈਂ ਆਪਦੇ ਪਰਿਵਾਰ ਨਾਲ ਰਾਏ ਕੀਤੀ ਤਾਂ ਮੈਂ ਪੈਸੇ ਮਤਲਬ ਕਿ ਲਾਉਣ ਵਾਸਤੇ ਰਾਜੀ ਹੋ ਗਿਆ। ਮੈਂ ਕਰਜ਼ਾ ਚੱਕ ਕੇ ਕਰੀਬ 40 ਲੱਖ ਰੁਪਈਆ ਮਤਲਬ ਕਿ ਲਾਇਆ ਅਤੇ ਉੱਥੇ ਜਾ ਕੇ ਲੜਕੀ ਮਤਲਬ ਕਿ ਆਪਦੇ ਬਿਆਨ ਹੀ ਬਦਲ ਗਈ ਜੀ।
ਜਿਹੜੇ
ਮੈਂ 25 ਸਤੰਬਰ 2022 ਨੂੰ ਤਹਿਸੀਲ ਤਪਾ ਆਪਣਾ ਤਹਿਸੀਲ ਤਪੇ ਤਹਿਸੀਲਦਾਰ ਤਪੇ ਦੇ ਮਤਲਬ ਕਿ ਹਾਜ਼ਰੀ ਵਿੱਚ ਮੈਂ ਕੋਰਟ ਮੈਂ ਰਜਿਸਟਰਡ ਕਰਾ ਕੇ 25 ਮਾਰਚ 2023 ਨੂੰ ਕੁੜੀ ਨੂੰ ਮਤਲਬ ਕਿ ਇੱਥੋਂ ਵੀਜ਼ਾ ਲਵਾ ਕੇ ਭੇਜਿਆ ਸੀ ਜੀ, UCW Vancouver Canada. 2 ਸਾਲ ਦੀ ਮਤਲਬ ਕਿ ਇਹਦੀ ਸਟੱਡੀ ਸੀ ਜੀ। ਇੱਕ ਸਾਲ ਮਤਲਬ ਕਿ ਇਹਨੇ ਆਪਣੇ ਬੇਟੇ ਦੇ ਨਾਲ ਉੱਥੇ ਵਧੀਆ ਰਹੀ ਹੈ ਜੀ। ਉੱਥੇ ਬਾਅਦ ਉਸ ਤੋਂ ਬਾਅਦ ਮੈਂ ਬੇਟੇ ਨਾਲ ਇਹ ਕਲੇਸ਼ ਕਰਨ ਲੱਗੀ ਵੀ ਮੇਰੇ ਮਾਂ ਨੂੰ ਤੇ ਮੇਰੇ ਭਰਾ ਨੂੰ ਵੀ ਬੁਲਾਓ ਤੁਸੀਂ, ਹੈ ਨਾ, ਵੀ ਤੁਹਾਡੇ ਫਾਦਰ ਨੂੰ ਕਹੋ ਤੇ ਮੇਰੇ ਮਾਂ ਨੂੰ ਤੇ ਮੇਰੇ ਭਰਾ ਨੂੰ ਵੀ ਬੁਲਾਓ। ਮੈਂ ਕਿਹਾ ਚਲੋ ਠੀਕ ਹੈ ਜੀ। ਜਦੋਂ ਬੇਟੇ ਨਾਲ ਕਲੇਸ਼ ਕਰਨ ਲੱਗੀ, ਉਸ ਤੋਂ ਬਾਅਦ ਮੈਂ ਕਰੀਬ 7 ਲੱਖ ਰੁਪਈਆ ਚਲੋ ਫੇਰ ਲਾ ਕੇ ਇਹਦੇ ਭਰਾ ਨੂੰ ਭੇਜਿਆ ਜੀ ਉੱਥੇ। ਉੱਥੇ ਜਾ ਕੇ ਜਦੋਂ ਮਤਲਬ ਕਿ ਇਹਦੇ ਆਪਦੇ ਭਰਾ ਨੂੰ ਬੁਲਾ ਲਿਆ ਜੀ, ਤਾਂ ਮਤਲਬ ਕਿ ਭਰਾ ਦੇ ਆਪਣਾ ਉੱਥੇ ਬੁਲਾ ਲਿਆ ਤੇ ਉੱਥੇ ਜਾ ਕੇ ਆਪਦੇ ਭਰਾ ਨਾਲ ਅਲੱਗ ਰਹਿਣ ਲੱਗ ਗਈ ਜੀ। ਬੇਟੇ ਨੂੰ ਉੱਥੇ ਦੋ ਵਾਰ ਜੀ ਇਹਨੇ ਲੜਕੀ ਨੇ ਬਾਰ-ਬਾਰ ਜਦੋਂ ਬੇਟੇ ਨੇ ਕੰਪੈਲ ਕਰਿਆ ਵੀ ਮੇਰੇ ਨਾਲ ਆ ਤੂੰ ਰਹਿ, ਹਨਾ, ਵੀ ਮੈਂ ਡੈਡੀ ਨੇ ਪੈਸੇ ਲਾਏ ਆ ਤੇ ਤੁਸੀਂ ਆ ਕੇ ਮੇਰੇ ਨਾਲ ਰਹਿ ਕੇ ਮੇਰਾ ਵਰਕ ਪਰਮਿਟ ਹੋਰ ਅੱਗੇ ਵਧਾ, ਮੇਰਾ ਵਰਕ ਪਰਮਿਟ ਖਤਮ ਹੋਣ ਵਾਲਾ ਹੈ। ਤਾਂ ਮਤਲਬ ਕਿ ਦੋ ਵਾਰ ਇਹਨੂੰ ਪੁਲਿਸ 'ਚ ਫੜਾਤਾ ਜੀ। ਚਲੋ ਮੈਂ ਉੱਥੇ ਚਾਰਾਜੋਈ ਕਰਕੇ ਉਹਨਾਂ ਨੂੰ ਦੋ ਵਾਰ ਪੁਲਿਸ 'ਚੋਂ ਛੁਡਾਇਆ। ਤੇ ਹੁਣ ਮੈਂ ਤਾਂ ਮੰਗ ਤਾਂ ਮੇਰੀ ਇਹੀ ਹੈ ਜੀ, ਹਨਾ, ਵੀ ਇਹਦੇ 'ਤੇ ਜੋ ਬਣਦੀ ਕਾਨੂੰਨੀ ਕਾਰਵਾਈ ਇਹ ਹੋਵੇ ਤੇ ਬਾਕੀ ਪਰਿਵਾਰ ਤੇ ਜੋ ਹੈ ਪੁਲਿਸ ਨੇ ਚਲੋ ਵਧੀਆ ਮੇਰਾ ਸਾਥ ਦਿੱਤਾ ਜੀ, ਹਨਾ। ਸਾਰਿਆਂ ਤੇ 420 ਦਾ ਪਰਚਾ ਦਰਜ ਹੋਇਆ, ਲੜਕੀ ਤੇ ਵੀ ਪਰਚਾ ਹੋਇਆ, ਹਨਾ, ਪਰ ਇਹਨਾਂ ਤੇ ਜੋ ਕਾਨੂੰਨੀ ਕਾਰਵਾਈ ਉਹ ਹੋਣੀ ਚਾਹੀਦੀ ਹੈ ਜੀ। ਕੁੜੀ ਨੂੰ ਮੈਂ ਤਾਂ ਇਹ ਗੱਲ ਕਹਿਣਾ ਜੀ, ਕੁੜੀ ਨੂੰ ਇੱਥੇ ਬੁਲਾ ਕੇ ਮੈਂ ਹਾਈ ਕੋਰਟ ਪਾਊਂਗਾ ਜੀ, DGP ਨੂੰ ਆਰਡਰ ਕਰਾ ਕੇ ਇਹਨੂੰ ਮਤਲਬ ਡਿਪੋਰਟ ਕਰਾਉਣਾ ਜੀ ਲੜਕੀ ਨੂੰ। ਕੋਈ ਹੋਰ ਲੜਕੀ ਮਤਲਬ ਕਿ ਸਾਡੀ ਬਰਾਦਰੀ 'ਚ ਆ ਕੇ ਇਦਾਂ ਦੀ ਕਦਮ ਨਾ ਚੱਕੇ ਜੀ। ਮੈਂ ਕਰਜ਼ਾ ਚੱਕਿਆ ਜੀ, ਦੋ ਬੇਟੀਆਂ ਮੇਰੀਆਂ ਵਿਆਹੁਣ ਵਾਲੀਆਂ ਨੇ, ਹਨਾ।
ਤੇ ਲੱਖਾਂ
ਮੈਂ ਤਾਂ ਅਲੱਗ ਅਲੱਗ ਗਰੀਬ ਪਰਿਵਾਰ ਦਾ ਬੱਚਾ ਜੀ, ਹਨਾ, ਤੇ ਕਰਜ਼ਾ ਚੱਕ ਕੇ ਮੈਂ ਮਤਲਬ ਕਿ ਆਪਦੇ ਯਾਰਾਂ ਦੋਸਤਾਂ ਤੋਂ ਪਕੜ ਕੇ ਪੈਸੇ ਲਾਏ ਸੀ, ਪਰ ਇਹਨਾਂ ਨੇ ਮੇਰੇ ਨਾਲ ਬਹੁਤ ਨਜਾਇਜ਼ ਧੱਕਾ ਕਰਿਆ ਜੀ। ਜਦੋਂ ਇਹ ਤੀਜੇ ਸਮੈਸਟਰ ਦੇ ਵਿੱਚੋਂ ਫੇਲ ਹੋ ਗਈ UCW college ਦੇ ਵਿੱਚ ਵੈਨਕੂਵਰ ਦੇ ਵਿੱਚ, ਜਦੋਂ ਤੀਜੇ ਸਮੈਸਟਰ 'ਚੋਂ ਫੇਲ ਹੋਈ ਹੈ ਜੀ, ਉਦੋਂ ਮਤਲਬ ਕਿ 5 ਲੱਖ ਰੁਪਈਆ ਮੇਰੇ ਤੋਂ ਫੇਰ ਭਰਾਇਆ ਜੀ ਕਿਸੇ ਹੋਰ ਕਾਲਜ ਦੇ ਵਿੱਚ ਸਟੇਟਸ ਮੇਨਟੇਨ ਕਰਨ ਲਈ ਜੀ। 5 ਲੱਖ ਰੁਪਈਆ ਮੈਂ ਉਦੋਂ ਫੇਰ ਲਾਇਆ। ਮੈਂ ਬਾਜੀਗਰ ਜਾਤੀ ਨਾਲ ਸੰਬੰਧ ਰੱਖਦਾ ਜੀ। ਸਾਡੀ ਬਾਜੀਗਰ ਜਾਤੀ ਦੇ ਵਿੱਚ ਇਹ ਪਹਿਲਾ ਮਤਲਬ ਕਿ ਪਰਿਵਾਰ ਹੈ ਜਿਨ੍ਹਾਂ ਨੇ ਮਤਲਬ ਕਿ ਸਾਡੇ ਨਾਲ ਇੱਦਾਂ ਬਹੁਤ ਵੱਡਾ ਜ਼ੁਲਮ ਕਮਾਇਆ ਜੀ। ਪਰਿਵਾਰ ਨੂੰ ਵੀ ਬਹੁਤ ਸਮਝਾਇਆ ਜੀ, MLA ਸਾਹਿਬ ਨੇ ਵੀ ਬਹੁਤ ਸਮਝਾਇਆ, ਪੰਚਾਇਤਾਂ ਵੀ ਬਹੁਤ ਲੈ ਕੇ ਗਏ ਜੀ, ਪਰ ਇਹਨਾਂ ਨੇ ਮਤਲਬ ਕਿ ਕੋਈ ਸਾਡੀ ਗੱਲ ਕਰੀ ਹੋਈ ਨਹੀਂ, ਸੁਣੀ ਹੋਈ ਨਹੀਂ ਜੀ। ਮਤਲਬ ਕਿ ਕੱਲ੍ਹ ਪੁਲਿਸ ਨੇ SHO ਸਹਿਣਾ ਸਰਦਾਰ ਗੁਰਵਿੰਦਰ ਸਿੰਘ ਢਿੱਲੋਂ ਨੇ ਬਹੁਤ ਵਧੀਆ ਸਾਨੂੰ ਇਨਸਾਫ ਦਿੱਤਾ ਜੀ। ਜਾ ਕੇ ਪੁਲਿਸ ਉਹਨਾਂ ਨੂੰ ਲੈ ਕੇ ਆਈ ਹੈ ਜੀ, ਉਹਨਾਂ ਦੀ ਅਰੈਸਟ ਪਾਈ ਹੈ। ਅੱਜ ਉਹਨਾਂ ਨੂੰ ਜੇਲ੍ਹ ਵਿੱਚ ਭੇਜ ਰਹੇ ਨੇ ਉਹਨਾਂ ਦੀ ਅਰੈਸਟ ਪਾ ਕੇ, ਤੇ ਸਾਨੂੰ ਮਤਲਬ ਕਿ ਕੁਛ ਪਰਸੈਂਟ ਇਨਸਾਫ ਮਿਲਿਆ ਜੀ। ਮੈਂ ਬਾਕੀ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਵੀ ਜਲਦ ਤੋਂ ਜਲਦ ਮੈਂ ਇਹੀ ਬੇਨਤੀ ਕਰਦਾ ਵੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਨੂੰ ਜੇਲ੍ਹ ਪਹੁੰਚਾਇਆ ਜਾਵੇ ਜੀ, ਤੇ ਲੜਕੀ ਨੂੰ ਮਤਲਬ ਕਿ ਕੈਨੇਡਾ ਤੋਂ ਡਿਪੋਰਟ ਕਰਿਆ ਜਾਵੇ ਜੀ।
ਵਿਆਹ ਤੇ ਕੀਤਾ ਜੀ ਤੁਸੀਂ?
ਵਿਆਹ ਤੇ ਟੋਟਲ ਅਸੀਂ 12-13 ਲੱਖ ਰੁਪਈਆ ਮੈਥੋਂ ਮੈਂ ਖਰਚਿਆ ਜੀ। 7 ਲੱਖ ਰੁਪਏ ਦਾ ਤਾਂ ਮੈਥੋਂ ਇਹ ਸਿਉਣਾ ਕੁੜੀ ਨਾਲ ਲੈ ਗਈ ਜੀ, ਨਾਲ ਸਾਡਾ ਸਿਉਣਾ ਵਾਪਸ ਕਰ ਰਹੇ ਆ ਜੀ, ਸਿਉਣਾ ਵੀ ਲੈ ਗਈ ਜੀ।
ਸਾਡੇ ਥਾਣੇ ਵਿਖੇ ਮਿਤੀ 26/8/2025 ਨੂੰ ਇੱਕ FIR lodge ਹੋਈ ਸੀ, 83 ਨੰਬਰ ਬਾਅਦ ਪੜਤਾਲ। ਇਹਦੇ ਵਿੱਚ ਧਾਰਾ 420, 120 ਬੀ ਤੇ 506 IPC ਦੇ ਅਧੀਨ ਇਹ FIR lodge ਹੋਈ ਹੈ। ਇੱਕ ਡੋਗਰ ਸਿੰਘ ਹੈ ਜੀ ਪਿੰਡ ਉਗੋਕੇ ਦਾ ਤੇ ਉਹਦਾ ਬੇਟਾ ਸਰਬਜੀਤ ਸਿੰਘ ਹੈ। ਡੋਗਰ ਸਿੰਘ ਨੂੰ ਇੱਕ ਪਰਿਵਾਰ ਮਿਲਾਇਆ ਕਿਸੇ ਨੇ ਕਿ ਇਹ ਪਰਿਵਾਰ ਜੀ ਪਾਤੜਾਂ ਥਾਣੇ 'ਚ ਪੈਂਦਾ, ਪਿੰਡ ਗਲੋਲੀ ਹੈ, ਉੱਥੋਂ ਦਾ ਰਹਿਣ ਵਾਲਾ। ਉੱਥੇ ਲੜਕੀ ਸੀ ਇੱਕ ਕਿਰਨ ਕੌਰ, ਜਿਹਦੇ ਕਿ ਆਈਲੈਟਸ ਦੇ ਵਿੱਚੋਂ ਬੈਂਡ ਆਏ ਸੀ। ਤਾਂ ਇਹਨਾਂ ਪਰਿਵਾਰਾਂ ਦੀ ਆਪਸ ਦੇ ਵਿੱਚ ਸਹਿਮਤੀ ਇਹ ਹੋਈ ਵੀ ਸਾਡੇ ਮੁੰਡੇ ਨੂੰ ਤੁਹਾਡੀ ਕੁੜੀ ਵਰਕ ਪਰਮਿਟ ਦਵਾ ਦੂਗੀ ਤੇ PR ਕਰਵਾ ਦੂਗੀ। ਤਾਂ ਇਹਨਾਂ ਨੇ ਕੁੜੀ ਨੂੰ ਬਾਹਰ ਭੇਜਣ ਦਾ ਤੇ ਵਿਆਹ ਦਾ ਪੈਸਾ ਸਾਰਾ ਆਪ ਲਾਇਆ। ਤਾਂ ਉਸ ਤੋਂ ਬਾਅਦ ਇਹ ਕੁੜੀ ਔਰ ਮੁੰਡਾ ਚਲੇ ਗਏ ਉਧਰ। ਕੁੜੀ ਦੀ ਸਟੱਡੀ ਹੁੰਦੀ ਰਹੀ, ਇਹ ਮੁੰਡਾ ਉਹਦੇ ਨਾਲ ਰਹਿੰਦਾ ਸੀਗਾ, ਸਾਲ ਕੁ ਨਾਲ ਰਿਹਾ। ਉਸ ਤੋਂ ਬਾਅਦ ਕੁੜੀ ਨੇ ਜਿੱਦ ਕੀਤੀ ਵੀ ਮੇਰੇ ਭਰਾ ਨੂੰ ਵੀ ਬੁਲਾਓ ਵਰਕ ਪਰਮਿਟ ਤੇ। ਤਾਂ ਇਸ ਪਰਿਵਾਰ ਨੇ ਫਿਰ 7 ਲੱਖ ਰੁਪਇਆ ਲਾ ਕੇ ਉਹਦੇ ਭਰਾ ਨੂੰ ਵੀ ਉੱਥੇ ਬੁਲਾ ਦਿੱਤਾ। ਉਸ ਤੋਂ ਬਾਅਦ ਕੁੜੀ ਨੇ ਇਹਦੇ ਨਾਲ ਮੁੰਡੇ ਤੋਂ ਅਲੱਗ ਰਹਿਣ ਲੱਗ ਗਈ ਔਰ ਆਪਦੇ ਪਰਿਵਾਰ ਨਾਲ ਮਿਲ ਕੇ ਬਈ ਉਹਦੇ ਮੁੰਡੇ ਨੂੰ ਨਾ ਤਾਂ PR ਕਰਵਾਇਆ, ਨਾ ਹੀ ਉਹਦਾ ਵਰਕ ਪਰਮਿਟ ਦਾ ਕੋਈ ਸਟੈਂਡਰਡ, ਮਤਲਬ ਠੱਗੀ ਮਾਰੀ ਆ, ਵਰਕ ਪਰਮਿਟ ਤਾਂ ਉਹਨੂੰ ਐਕਸਟੈਂਡ ਨਹੀਂ ਕਰਵਾਇਆ। ਤਾਂ ਇਹਨਾਂ ਦੇ ਅਧੀਨ ਇਹ ਮੁਕੱਦਮਾ ਦਰਜ ਹੋਇਆ, ਜਿਹਦੇ ਵਿੱਚ ਲੜਕੀ ਦੀ ਮਾਂ ਨਿਰਮਲ ਕੌਰ ਆ, ਉਹਦੀ ਗ੍ਰਿਫਤਾਰੀ ਕਰ ਲਈ ਹੈ, ਬਾਕੀਆਂ ਦੀ ਗ੍ਰਿਫਤਾਰੀ ਕਰਨੀ ਅਜੇ ਬਾਕੀ ਹੈ।
ਸਰ, ਕਿੰਨੇ ਜਣੇ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਸਰ?
ਇਹ ਟੋਟਲ 5 ਜਣਿਆਂ ਦੇ ਖਿਲਾਫ ਮਾਮਲਾ ਦਰਜ ਹੋਇਆ। ਇੱਕ ਕਿਰਨ ਕੌਰ, ਕਿਰਨ ਕੌਰ ਦੇ ਪਿਤਾ ਕੁਲਵੰਤ ਰਾਮ, ਉਹਦੀ ਮਾਂ ਨਿਰਮਲ ਕੌਰ ਤੇ ਉਹਦੀ ਦਾਦੀ ਕਰਤਾਰੋ ਦੇਵੀ ਤੇ ਉਹਦੇ ਚਾਚਾ ਕ੍ਰਿਸ਼ਨ ਕੁਮਾਰ, ਇਹਨਾਂ ਦੇ ਖਿਲਾਫ ਇਹ ਮੁਕੱਦਮਾ ਦਰਜ ਹੋਇਆ। ਇਹਨਾਂ ਦੀ ਮਿਲੀ ਭੁਗਤ ਸੀ ਸਾਰੀ ਔਰ ਇਹਨਾਂ ਨੇ ਉਸ ਤੋਂ ਬਾਅਦ ਇਹ ਮੁੰਡਾ ਉੱਥੇ ਮੁੰਡੇ ਨਾਲੋਂ ਸਾਰੇ ਰਿਸ਼ਤੇ ਤੋੜ ਲਏ ਉਹਨੇ।
ਸਰ, ਕਿੰਨਾ ਸਮਾਂ ਪਹਿਲਾਂ ਵਿਆਹ ਹੋਇਆ ਸੀ ਇਹਨਾਂ ਦਾ?
ਇਹਨਾਂ ਦਾ 3 ਸਾਲ ਪਹਿਲਾਂ ਵਿਆਹ ਹੋਇਆ ਸੀ। ਉਸ ਕੈਨੇਡਾ ਜਾਣ ਤੋਂ ਬਾਅਦ ਸਾਲ ਕੁ ਇਹ ਇਕੱਠੇ ਰਹੇ ਆ। ਉਸ ਤੋਂ ਬਾਅਦ ਕੁੜੀ ਨੇ ਇਹਨੂੰ ਬੁਲਾਉਣਾ ਛੱਡਤਾ ਮੁੰਡੇ ਨੂੰ, ਕਹਿੰਦੀ ਵੀ ਤੇਰੇ ਰਸਤੇ ਅਲੱਗ, ਮੇਰੇ ਅਲੱਗ ਆ।
ਸਰ, ਕਿੰਨੇ ਲੱਖ ਰੁਪਏ ਦੀ ਠੱਗੀ ਹੈਗੀ ਕੀ?
ਟੋਟਲ ਇਹਨਾਂ ਨੇ ਪਹਿਲਾਂ 23 ਲੱਖ, ਫਿਰ 6 ਲੱਖ, ਫਿਰ 7 ਲੱਖ ਰੁਪਏ ਇਹਨਾਂ ਨੂੰ ਦਿੱਤਾ ਉਹਦੀਆਂ ਕੁੜੀ ਦੀ ਸਟੱਡੀ ਵਾਸਤੇ ਜਾਂ ਕੁੜੀ ਦੇ ਜੋ ਵੀ ਖਰਚੇ ਹੋਏ ਸੀਗੇ। ਮੁੰਡੇ ਨੂੰ ਭੇਜਣ ਵਾਸਤੇ 7 ਲੱਖ ਰੁਪਏ ਦਾ, ਟੋਟਲ 41 ਲੱਖ ਰੁਪਏ ਦੀ ਠੱਗੀ ਹੈ ਜੀ।
ਬਾਕੀ ਦੋਸ਼ੀਆਂ ਨੂੰ ਸਰ ਕਦੋਂ ਗ੍ਰਿਫਤਾਰ ਕੀਤਾ ਜਾਵੇਗਾ?
ਹਾਂ, ਬਾਕੀ ਜਲਦੀ ਗ੍ਰਿਫਤਾਰ ਕਰਕੇ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।